ਤੂੰ ਖਾ ਲੈ ਜਿੰਨੀਆਂ ਮਰਜ਼ੀਆਂ ਚੀਜ਼ਾਂ, ਪੂਰੀਆਂ ਕਰ ਲੈ ਮਨ ਦੀਆਂ ਰੀਝਾਂ। ਤੂੰ ਖਾ ਲੈ ਜਿੰਨੀਆਂ ਮਰਜ਼ੀਆਂ ਚੀਜ਼ਾਂ, ਪੂਰੀਆਂ ਕਰ ਲੈ ਮਨ ਦੀਆਂ ਰੀਝਾਂ, ਬਟੂਏ ਦੀ ਪਾ ਕੇ ਲੋਟੀ। ਹੋ ਢਿੱਡ ਨੂੰ ਸਵਰ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਬੰਦੇ ਦੇ ਮਨ ਨੂੰ ਚੈਨ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਹੋ ਮੱਕੀ ਦੀ ਰੋਟੀ ਸਾਗ ਸਰੋਂ ਦੇ ਵਿੱਚ ਮੱਖਣ ਪਾਇਆ ਹੋਵੇ, ਸ਼ਾਮ ਤੱਕ ਬੰਦਾ ਹਿੱਲਦਾ ਨਾ, ਨਾ ਚੀਜ਼ ਕਿਸੇ ਨੂੰ ਛੋਵੇ। ਹੋ ਸ਼ਾਮ ਤੱਕ ਬੰਦਾ ਹਿੱਲਦਾ ਨਾ, ਨਾ ਚੀਜ਼ ਕਿਸੇ ਨੂੰ ਛੋਵੇ। ਉੱਤੋਂ ਪੀ ਕੇ ਠੰਡੀ ਲੱਸੀ, ਨਾਲੇ ਪੀ ਕੇ ਠੰਡੀ ਲੱਸੀ ਤੇ ਠੰਡ ਪੈਂਦੀ ਹੈ ਚੋਟੀ। ਓਏ ਢਿੱਡ ਨੂੰ ਸਵਰ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਬੰਦੇ ਦੇ ਮਨ ਨੂੰ ਚੈਨ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਹੋ ਜਿਹਨੇ ਮੰਗ ਕੇ ਖਾ ਲੈਣਾ, ਰੋਟੀ ਦੀ ਕਦਰ ਕੀ ਜਾਣੇ। ਕਈ ਕੰਮ ਕਾਰ ਕਰਨੋਂ ਹਟ ਗਏ, ਖਾ ਖਾ ਬਾਦਲ ਦੇ ਦਾਣੇ। ਹੋ ਕਈ ਕੰਮ ਕਾਰ ਕਰਨੋਂ ਹਟ ਗਏ, ਖਾ ਖਾ ਕੈਪਟਨ ਦੇ ਦਾਣੇ। ਦੋ ਦੀ ਚੀਜ਼ ਸੋਲਾਂ ਨੂੰ ਵਿਕਦੀ, ਫਿਰ ਵੀ ਨੀਤ ਹੈ ਖੋਟੀ। ਉਹ ਢਿੱਡ ਨੂੰ ਸਵਰ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਬੰਦੇ ਦੇ ਮਨ ਨੂੰ ਚੈਨ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਉਹ ਸ਼ੁਕਰ ਕਰੋ ਉਸ ਰੱਬ ਦਾ ਜਿਹੜਾ ਸਭ ਨੂੰ ਹੈ ਦਿੰਦਾ। ਮੈਂ ਆ ਕਰਿਆ, ਮੇਰਾ ਆਹ ਕਰਿਆ, ਜਿਹੜਾ ਦੇ ਕੇ ਨਹੀਂ ਲੈਂਦਾ। ਮੈਂ ਆ ਕਰਿਆ, ਮੈਂ ਉਹ ਕਰਿਆ, ਜਿਹੜਾ ਦੇ ਕੇ ਨਹੀਂ ਲੈਂਦਾ। ਜ਼ਾਲਮ ਕਹਿੰਦੀਆਂ ਨੇ ਸਰਕਾਰਾਂ, ਕਿਸਾਨ ਨੂੰ ਕਮਾਈ ਹੈ ਮੋਟੀ। ਓਏ ਢਿੱਡ ਨੂੰ ਸਵਰ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਬੰਦੇ ਦੇ ਮਨ ਨੂੰ ਚੈਨ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਰੋਟੀ। ਓ ਢਿੱਡ ਨੂੰ ਸਵਰ ਨਹੀਂ ਆਉਂਦਾ ਜਿੱਥੋਂ ਤੱਕ ਖਾਵੇ ਨਾ ਚੰਦ ਰੋਟੀ।